10 ਤਰੀਕ ਦਾ ਸਮਾਂ bhana sidhu ਨੂੰ ਲੈ ਕੇ ਦਿੱਤਾ ਗਿਆ, ਪਰ ਉਸ ਤੋਂ ਪਹਿਲਾਂ ਹੀ ਸਾਰੇ ਪਰਿਵਾਰ ਤੇ ਪਰਚੇ ਦਰਜ ਕਰ ਲਏ ਤੇ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਸਵਾਲ ਆਪ ਸਰਕਾਰ ਤੇ ਉੱਠ ਰਹੇ ਨੇ। ਤੇ ਉੱਥੇ ਹੀ ਪਲਵਿੰਦਰ ਸਿੰਘ ਝੋਟੇ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੁੜ ਪਲਟਵਾਰ ਸਰਕਾਰਾਂ ਤੇ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ bhana sidhu ਨੂੰ ਕੱਲ ਰਿਹਾਈ ਮਿਲਣੀ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਲੱਖਾ ਸਿੰਘ ਸਿਧਾਣਾ ਅਤੇ bhana sidhu ਦੇ ਪਰਿਵਾਰ ਤੇ ਪਰਚੇ ਦਰਜ ਕੀਤੇ ਗਏ ਤੇ ਉਹਨਾਂ ਦੀਆਂ ਭੈਣਾਂ ਨੂੰ ਵੀ ਲੈ ਕੇ ਜਿਹੜੇ ਪਰਚੇ ਦਰਜ ਹੋਏ, ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਜੋ ਪਰਚੇ ਦਰਜ ਹੋ ਰਹੇ ਨੇ ਇਹ ਬਿਲਕੁਲ ਹੀ ਗਲਤ ਹੈ। ਤੇ ਜਿਸ ਤੋਂ ਬਾਅਦ ਪਲਵਿੰਦਰ ਸਿੰਘ ਝੋਟਾ ਕਾਫੀ ਗਰਮ ਦਿਖਾਈ ਦੇ ਰਹੇ ਨੇ। ਹੋਰ ਕੀ ਕਹਿਣਾ ਹੈ ਪਲਵਿੰਦਰ ਸਿੰਘ ਝੋਟੇ ਦਾ, ਸੁਣਦੇ।
ਗੁਰੂ ਵੱਲੋਂ ਬਖਸ਼ੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਰਾਮ ਰਾਮ, ਵਾਲੇਕੁਮ ਸਲਾਮ। ਤੇ ਬਾਈ ਬਣ ਕੇ ਯਾਰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਹੀ ਗੱਲ ਕਰਿਓ, ਕੋਈ ਗਲਤ ਗੱਲ ਨਾ ਕਰਿਓ। ਐਵੇਂ ਕੀ ਫਾਇਦਾ ਹੈਗਾ ਕਿਸੇ ਨੂੰ ਵੀ ਮਾੜਾ ਬੋਲਣਾ? ਜੇ ਗੱਲ ਮਾੜੀ ਹੈ ਫਿਰ ਤਾਂ ਕਹੋ ਵਜ਼ਨ ਤੇ ਦਲੀਲ ਨਾਲ, ਸਹੀ ਆਈਡੀਆਂ ਤੋਂ। ਸੋ ਬਾਈ ਧਿਆਨ ਦਿਓ, ਕੁਛ ਕੁ ਲੋਕ ਮੈਨੂੰ ਪਤਾ ਗਲਤ ਆਈਡੀਆਂ ਬਣਾ ਕੇ ਗਲਤ ਬੋਲਦੇ ਨੇ। ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਹਾਂ ਵੀ ਕੁਲਦੀਪ।
ਪਰਮਿੰਦਰ, ਪਿਛਲੇ ਦਿਨੀ ਤਾਂ ਕਹਿਤਾ ਸੀਗਾ ਜਦੋਂ 3 ਤਰੀਕ ਨੂੰ ਲੱਖਾ ਸਿਧਾਣਾ ਉੱਥੇ ਗਿਆ ਸੰਗਰੂਰ, ਵੀ ਕਹਿੰਦੇ 10 ਤਰੀਕ ਨੂੰ ਭਾਨੇ ਨੂੰ ਰਿਹਾ ਕਰ ਦੇਣਗੇ, ਪਰ ਨਤੀਜਾ ਤਾਂ ਕੁਝ ਹੋਰ ਹੀ ਸਾਹਮਣੇ ਆਇਆ।
ਹਾਂ, ਹਾਂ।
ਪਰਿਵਾਰ ਦੇ ਪਰਚੇ ਦਰਜ ਹੋ ਗਏ, ਲੱਖੇ ਤੇ ਵੀ ਪਰਚਾ ਦਰਜ ਹੋ ਗਿਆ।
ਕੁਲਦੀਪ, ਆਪਾਂ 3 ਕੁ ਮਹੀਨੇ ਪਹਿਲਾਂ ਹੰਢਾ ਲਿਆ ਸੀ ਇਹ ਸਾਰਾ ਕੁਝ। ਤੂੰ ਉਹਦਾ ਗਵਾਹ, ਤੂੰ ਸਵਾਲ ਵੀ ਕਰੇ ਸੀ ਉਦੋਂ OSD ਸੀ ਜਾਂ ਜਦੋਂ 15 ਤਰੀਕ ਵੇਲੇ ਜਦੋਂ ਇਹਨਾਂ ਨੇ ਆਪਣੀਆਂ ਸਟੇਜਾਂ ਤੇ ਅਨਾਉਂਸਮੈਂਟ ਕਰੀ ਸੀ, ਆਪਣੇ ਲੀਡਰ ਨਾਲ ਇਹਨਾਂ ਨੇ ਵਾਅਦੇ ਕਰੇ ਸੀ ਵੀ ਅਸੀਂ ਝੋਟੇ ਦੇ ਸਾਰੇ ਪਰਚੇ ਡਿਸਚਾਰਜ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਜਿਵੇਂ ਕਰਦੇ ਹੁੰਦੇ ਨੇ ਇਹ ਵੀ ਆਟੇ ਦੀਆਂ ਗਾਵਾਂ ਬਣਾ ਕੇ। ਇਹਨਾਂ ਨੇ ਤਾਂ ਯਾਰ ਇੱਕ ਵਾਰ ਵੀ ਗੱਲ ਕਰ, ਆਪਣਾ ਕੀ ਰਿਹਾ? ਆਪਾਂ ਧਰਨਾ ਨਹੀਂ ਚੱਕਿਆ, ਅੱਜ ਵੀ ਬਾਸੂਤਰ ਧਰਨਾ ਆਪਣਾ ਜਾਰੀ ਹੈ। ਉਹ ਕੋਈ ਮੇਰੇ ਪਰਚਿਆਂ ਲਈ ਨਹੀਂ, ਉਹ ਆਪਣੇ ਮੰਗਾਂ ਲਈ ਹੈ, ਜੋ ਆਪਾਂ ਮੰਗਾਂ ਮੰਗੀਆਂ ਹੋਈਆਂ ਵੀ ਇਹ ਬਲੈਕੀਆਂ ਦੀ ਪ੍ਰਾਪਰਟੀ ਜ਼ਬਤ ਕਰੀ ਜਾਵੇ ਜਾਂ ਇਹਨਾਂ ਤੇ ਪਰਚੇ ਪਾਏ ਜਾਣ ਜਾਂ ਜੋ ਜਿੰਨਾ ਜਿੰਨਾ ਵੀ ਅਫਸਰਾਂ ਨੇ ਇਹਨਾਂ ਦਾ ਸਾਥ ਦਿੱਤਾ ਉਹਨਾਂ ਤੇ ਕਾਰਵਾਈ ਹੋਵੇ। ਬਟ ਉਹਨਾਂ ਤੇ ਕੋਈ ਕਾਰਵਾਈ ਨਹੀਂ, ਉਲਟੇ ਆਪਣੇ ਤੇ ਹੋਰ ਪਰਚੇ ਪਾਈ ਜਾਂਦੇ ਨੇ। ਉਹ ਪਰਚਿਆਂ ਦੇ ਵੀ ਆਪਾਂ ਤਰੀਕਾਂ ਭੁਗਤੀ ਜਾਂਦੇ ਜਿਹੜੇ ਇਹਨਾਂ ਨੇ ਕਹੇ ਸੀ ਕੈਂਸਲ ਕਰਾਂਗੇ, ਖਾਰਜ ਕਰਾਂਗੇ, ਤੇ ਆਪਣੇ ਤੇ ਵੀ ਨਵੇਂ ਪਰਚੇ ਹੋਰ ਪਾਏ ਜਾ ਰਹੇ ਨੇ। ਇਹ ਯਾਰ ਸਿਰਫ ਮੈਨੂੰ ਪਤਾ ਸੀ ਉਹਦੇ, ਤਾਂਹੀਓ ਮੈਂ ਆਪਦੇ ਦਿਲ ਦਾ ਬਿਆਨ ਜੋ ਮੇਰੇ ਪਰਿਵਾਰ ਤੇ ਹੱਡ ਬੀਤੀ ਹੈ ਜਾਂ ਮੇਰੀ ਟੀਮ ਤੇ ਜਾਂ ਤੇਰੇ ਤੇ ਲਾਲਾ, ਤੂੰ ਵੀ ਨਾਲ ਸੀ, ਜਾਂ ਜਿਹੜੇ ਪੱਤਰਕਾਰ ਤੇਰੇ ਸਾਥੀ ਪੱਤਰਕਾਰ ਸੀ, ਬਕਿਆਊ ਨਹੀਂ ਸੀਗੇ, ਚੰਗੇ ਸੀ, ਸੂਝਵਾਨ ਸੀ, ਜਾਂ ਆਮ ਲੋਕ। ਹੁਣ ਆਹੀ ਤਾਂ ਘਰ ਸੀਗਾ ਉਹ। ਉਹਦੇ ਕਿੰਨੀ ਤਰੀਕ ਸੀ ਜਦੋਂ ਪਹਿਲੀ ਦੂਜੀ ਵਾਰ ਆਉਂਦੇ, ਪਹਿਲੀ ਵਾਰ ਵੀ ਉਹ ਚੱਕ ਕੇ ਲੱਗੇ ਤੈਨੂੰ 7 ਦੇ ਝੂਠੇ ਪਰਚੇ ਚੋਂ ਦੇ, ਤੈਨੂੰ 7 ਦੇ ਪਰਚੇ ਚੋਂ ਪਹਿਲਾਂ ਤਾਂ ਮੈਂ ਉਹਦੀ ਗੱਲ ਕਰ ਰਿਹਾ, ਮੈਨੂੰ ਲੈ ਗਏ ਚੱਕ ਕੇ, ਚੱਕ ਕੇ ਲਿਜਾ ਕੇ ਮੇਰਾ ਰਿਮਾਂਡ ਲੈ ਲਿਆ। 4 ਦਿਨ ਮੈਨੂੰ ਥਾਣੇ 'ਚ ਲੱਗਿਆ, ਚੌਥੇ ਦਿਨ ਉਹ ਪਿੰਡ ਲਾਈਵ ਹੋ ਗਿਆ। ਸਾਰਾ ਪਿੰਡ ਦਾ ਧੰਨਵਾਦ ਕਰਦੇ ਆ, ਮੂਲਾ ਸਿੰਘ ਵਾਲਾ ਪਿੰਡ ਸੀ ਨਾ ਉਹ, ਉਹ ਪਿੰਡ ਦੇ ਲੋਕ ਇਕੱਠੇ ਹੋ ਗਏ, ਉੱਥੇ ਕੈਮਰੇ ਲੱਗੇ ਵੀ ਸੀ, ਉਹਦਾ ਐਕਸੀਡੈਂਟ ਹੋਇਆ ਉਰੇ। ਪੁਲਿਸ ਵਾਲਿਆਂ ਨੇ ਥਿਉਰੀ ਬਣਾ ਕੇ ਮੇਰੇ 307 ਲਾਤੀ।
ਉਹ ਲਾਈ ਦਿੱਤੀ ਸੀ ਜੇ ਲੋਕ ਨਾ ਖੜੇ ਹੁੰਦੇ। ਇਹਨਾਂ ਦਾ ਕੀ ਸੀਗਾ ਆਪਣਾ ਕੰਮ? ਉੱਥੇ ਉਹ ਲੋਕਾਂ ਦਾ ਰੋਹ ਹੋ ਗਿਆ, ਲੋਕਾਂ ਦਾ ਵਿਰੋਧ ਹੋ ਗਿਆ। ਆਪਾਂ ਨੂੰ ਆਉਣ ਜੱਜ ਦੇ ਸਾਹਮਣੇ ਇਹਨਾਂ ਨੂੰ ਆਪਣਾ ਪਰਚਾ ਖੁਦ ਡਿਸਚਾਰਜ ਕਰਨਾ ਪਿਆ। ਉੱਥੇ ਮਦਈ ਮਦੂਈ ਕੋਈ ਨਹੀਂ ਆਇਆ। ਫੇਰ ਪਰਚੇ ਪਾਏ, ਫਿਰ ਆਪਾਂ ਨੂੰ ਜੱਜ ਨੇ ਕਿਹਾ ਜ਼ਮਾਨਤ ਲਾ। ਆਹੀ ਘਰ ਸੀ, ਆਹ ਪਿਛਲੀ ਕੰਧ ਥਾਣੀ ਚੜ੍ਹ ਕੇ ਆਹ ਚੇਅਰਮੈਨ ਦਾ ਘਰ ਹੈ, ਮੌਜੂਦਾ ਚੇਅਰਮੈਨ ਦਾ ਜਿੰਮ ਹੈ, ਇਹਦੀਆਂ ਕੰਧਾਂ ਹੁੰਦੀ ਟੱਪ ਕੇ ਆ ਗਿਆ, ਆਪਣਾ ਬਾਰ ਖੋਲ੍ਹਿਆ ਨਹੀਂ, ਆਹ ਬਾਰ ਭੰਨਿਆ। ਮੇਰੇ ਬੱਚੇ ਉਹ ਮੰਜੇ ਥੱਲੇ ਵੜ ਗਏ, ਮੇਰੀ ਮਿਸਿਜ ਨੂੰ, ਮੇਰੀ ਘਰ ਵਾਲੀ ਜੋ ਦਮਾਲਾ ਧਾਰੀ ਸਿੰਘਣੀ ਆ, ਉਹਨੂੰ ਧੱਕੇ ਮਾਰੇ, ਮੇਰੇ ਬਾਪ ਨੂੰ ਧੱਕੇ ਮਾਰੇ, ਸਾਬਕਾ ਫੌਜੀ ਆ, ਮੇਰੇ ਨਾਲ ਵੀ ਬਾਰ ਚ ਉਂਗਲ ਆਈ। ਉਦੋਂ ਬਾਅਦ ਵੀ ਜਲੀਲ ਬਹੁਤ ਕਰਿਆ। ਬਟ ਆਪਾਂ ਨੂੰ ਜੱਜ ਨੇ ਕਿਹਾ ਜ਼ਮਾਨਤ ਲਾ, ਆਪਾਂ ਜ਼ਮਾਨਤ ਆਪਾਂ ਤਾਂ ਲੈਤੀ ਨਾ ਮੇਰੇ ਪਰਿਵਾਰ ਨੇ, ਨਾ ਹੀ ਆਪਾਂ ਕੋਈ ਅਰਜੀ। ਅੰਦਰ ਜਾ ਕੇ ਮੈਨੂੰ ਬੜੇ ਇੱਧਰ ਤਾਂ ਇਹਨਾਂ ਨੂੰ ਕਹਿ ਦਿਆ ਕਰਨ ਅਸੀਂ ਛੱਡ ਦਾਂਗੇ ਝੋਟੇ ਨੂੰ। ਅੰਦਰ ਮੇਰੇ ਕੋਲੇ ਕੁੱਲ ਅਫਸਰ ਸ਼ਾਹੀ ਜਾਇਆ ਕਰੇ, ਆਪਾਂ ਵੱਡੇ ਵੱਡੇ ਅਫਸਰ, ਉਹ ਮੈਨੂੰ ਕਿਹਾ ਕਰਨ ਇੱਕ ਸਾਈਨ ਕਰ ਦੇ ਤੇਰੇ, ਮੈਨੂੰ ਵੀਡੀਓ ਦਿਖਾਇਆ ਕਰਨ, ਆਹ ਤੇਰਾ ਬੰਦਾ ਦੇਖ ਲੈ, ਆਹ ਸਾਡੇ ਕੋਲੇ ਤੇਰੇ ਧਰਨੇ 'ਚ ਸੀ ਸਾਰਾ ਦਿਨ, ਸ਼ਾਮ ਨੂੰ ਸਾਡੇ ਵਾਸਤੇ ਦਾ ਪਲਾਟ ਦਾ ਰੌਲਾ, ਪਲਾਟ ਦੇ ਰੌਲੇ ਵਾਸਤੇ ਸਾਨੂੰ ਸਾਰਾ ਕੁਝ ਦੱਸ ਕੇ ਗਿਆ। ਇਹ ਵੀਡੀਓ ਬਣਾਉਂਦੇ ਹੁੰਦੇ ਨੇ ਆਏ। ਫਿਰ ਇਹ ਮੈਨੂੰ ਆਹ ਤੇਰਾ ਵਕੀਲ ਹੈ, ਸ਼ਾਮ ਨੂੰ ਇੰਨੇ ਵਜੇ ਮਿਲਿਆ। ਮੈਂ ਕਿਹਾ ਮੈਨੂੰ ਤੁਹਾਡੇ ਤੇ ਕੋਈ ਯਕੀਨ ਨਹੀਂ, ਮੈਨੂੰ ਆਪਦੇ ਬੰਦਿਆਂ ਤੇ ਯਕੀਨ ਆ। ਅੱਛਾ, ਆਪਾਂ ਯਕੀਨ ਵੀ ਰੱਖਿਆ ਤੇ ਉਹ ਲੜੇ ਵੀ ਮੇਰੇ ਫਿਰ ਤਾਂ ਸਹੀ ਲੜੇ ਸਾਰੇ, ਮੈਂ ਨਹੀਂ ਕਹਿੰਦਾ ਕੋਈ ਮਾੜਾ ਲੜਿਆ ਨਾ, ਬਟ ਯਾਰ ਉਹਨਾਂ ਨੂੰ ਮੰਨਣਾ ਪੈਂਦਾ। ਹੁਣ ਕਿਹਦੀ ਮੰਨਣ ਜਦੋਂ OSD ਇੱਕ ਤਰ੍ਹਾਂ ਦਾ ਮੁੱਖ ਮੰਤਰੀ ਹੋ ਗਿਆ, OSD ਉਹਦਾ, ਉਹਦੀ ਜ਼ਬਾਨ ਹੀ ਹੋ ਗਈ, ਉਹਦਾ ਕਿਹਾ ਨਾ ਇਹਨਾਂ ਨੇ ਮੰਨਿਆ। ਫਿਰ ਮੈਨੂੰ ਪਤਾ ਸੀ, ਫਿਰ ਜਦੋਂ ਉੱਥੇ ਇਹਨਾਂ ਨੇ ਸਮਝੌਤਾ ਕਰ ਲਿਆ, ਹੋ ਗਿਆ, ਪੁਲਿਸ ਵਾਲਿਆਂ ਨੇ ਕਰਾ ਲਿਆ, ਕਿਵੇਂ ਮਰਜ਼ੀ ਕਰਾ ਲਿਆ। ਹੁਣ ਤੂੰ ਇੱਕ ਚੀਜ਼ ਦੇਖ, 5:40 ਤਾਂ ਇਹਨਾਂ ਨੇ ਪਰਚਾ ਕੱਟਿਆ ਉਸੇ ਦਿਨ, 7 ਵਜੇ ਇਹ ਸਮਝੌਤਾ ਕਰ ਰਹੇ ਨੇ। 5:40 ਤਾਂ ਇਹਨਾਂ ਨੇ ਪਰਚਾ ਕੱਟਤਾ, 7 ਵਜੇ ਸਮਝੌਤਾ ਕਰ ਰਹੇ ਨੇ। ਮੈਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਸੀ, ਮੈਂ ਤਾਂ ਆਪਦਾ ਬਿਆਨ ਐਂ ਦਿੱਤਾ ਸੀ ਤੈਨੂੰ ਤੇਰੇ ਚੈਨਲ ਤੇ ਵੀ ਇਹ 'ਚ ਦੋਸ਼ ਕਿਸੇ ਦਾ ਨਹੀਂ। ਬਾਹਲੇ ਲੋਕ ਕਹਿ ਰਹੇ ਨੇ ਲੱਖਾ ਉੱਥੇ ਕਿਵੇਂ ਪਹੁੰਚ ਗਿਆ, ਲੱਖਾ ਦੀ ਹਿੰਮਤ ਨਾਲ ਪਹੁੰਚ ਗਿਆ ਬਾਈ। ਉਹਨੇ ਜਿਵੇਂ ਉੱਦੇ ਵੀ ਮੈਂ ਤੇਰੇ ਚੈਨਲ ਤੋਂ ਪਹਿਲੀ Interview ਕਰੀ ਸੀ, ਉਹ 'ਤੇ ਕਿਹਾ ਸੀ ਵੀ ਉਹਦੀ ਹਿੰਮਤ ਉਹ ਪਹੁੰਚ ਗਿਆ, ਸਾਨੂੰ ਪਹੁੰਚਣ ਦਿੱਤਾ ਗਿਆ ਸੀ, ਡਰ ਕੇ ਲਾ ਲਓ, ਝਿਜਕ ਕੇ ਲਾ ਲਓ, ਜਾਂ ਸਾਨੂੰ ਐ ਹੋ ਗਿਆ ਵੀ ਕਿਉਂ ਭਰਾ ਮਾਰੀ ਜੰਗ 'ਚ ਪੈਣਾ, ਇੱਥੇ ਕਿੰਨੀ ਪੁਲਿਸ ਸੀ, ਤੂੰ ਤਾਂ Video ਬਣਾ ਕੇ ਲੱਗਿਆ ਸਾਰੀ ਨਾ, ਕਿਵੇਂ ਲੰਘ ਜਾਂਦੇ। ਮੇਰੀ ਮਾਤਾ ਜੀ ਪਹੁੰਚ ਗਏ ਸੀ ਉੱਥੇ, ਉਹਨਾਂ ਨੇ ਗ੍ਰਿਫਤਾਰੀ ਵੀ ਦਿੱਤੀ। ਚਲੋ ਮੈਂ ਪਹੁੰਚ ਗਿਆ, ਮੇਰੀ ਮਾਤਾ ਪਹੁੰਚ, ਕੀ ਗੱਲ ਹੈ। ਪਰ ਯਾਰ ਮੈਨੂੰ ਪਤਾ ਸੀ ਭਾਨੇ ਨੂੰ ਇਹ ਛੱਡਦੇ ਨਹੀਂ, ਕੋਈ ਨਾ ਕੋਈ ਗੁੰਝਲ ਗਰਾਰੀ ਇਹ ਫਸਾਉਣਗੇ। ਉਦੋਂ ਅਗਲੇ ਦਿਨ ਹੀ ਭਾਨੇ ਦੇ ਪਰਿਵਾਰ ਨੂੰ ਫੋਨ ਆ ਗਿਆ ਸੀ ਪਟਿਆਲੇ DSP ਦਾ ਵੀ ਭਾਈ ਜ਼ਮਾਨਤ ਕਰਾ ਲਓ, ਐਂ ਕਰਾ ਲਓ, ਕਿ ਬਸ ਤਾਂ ਛੱਡਣ ਦੀਆਂ ਗੱਲਾਂ ਕਰ ਰਹੇ ਸੀ। ਤੇ ਫਿਰ ਤੂੰ ਦੇਖ ਹੀ ਲਿਆ, ਕੱਲ ਤਾਂ ਪਰਚਾ ਸਾਹਮਣੇ ਹੀ ਆ ਗਿਆ। 5:29 ਦੇ ਪਰਚਾ ਕਰਿਆ, 7 ਵਜੇ ਸਮਝੌਤਾ ਕਰਿਆ। ਇੱਕ ਤਾਂ ਉਹ ਡਰਾਉਣ ਲਈ ਹੋ ਗਿਆ ਲੋਕਾਂ ਨੂੰ ਵੀ ਲੋਕ ਡਰ ਜਾਣਗੇ, ਘਰਾਂ 'ਚ ਬਹਿ ਜਾਣਗੇ। ਮੈਨੂੰ ਸੁਨੇਹੇ ਆਏ ਕਈ ਵੀ ਤੂੰ ਚੁੱਪ ਕਰ ਜਾ ਤੇ ਜ਼ਮਾਨਤ ਕਰਾ ਲੈ, ਫਲਾਨੇ ਪਰਚੇ 'ਚੋਂ ਕਰਾ ਲੈ। ਮੈਂ ਜਮਾਂ ਨਹੀਂ ਕਰਾਉਂਦਾ ਯਾਰ, ਪਾ ਦੇਣ ਜਿਹੜੇ ਮਰਜ਼ੀ, ਕੋਈ ਗੱਲ ਨਹੀਂ, ਹੋਰ ਬਹਿ ਜਾਂਗੇ ਅੰਦਰ ਅੰਦਰ, ਸੇਫ ਤਾਂ ਰਹਾਂਗੇ, ਇੱਥੇ ਟੈਨਸ਼ਨ ਤੋਂ ਬਚਾਂਗੇ। ਮਾਵਾਂ ਆ ਕੇ ਰੋਂਦੀਆਂ ਨੇ, ਲੋਕ ਰੋਂਦੇ ਨੇ, ਉਵੇਂ ਹੀ ਨਸ਼ਾ ਵਿਕ ਰਿਹਾ ਉਹਨਾਂ ਦੁਕਾਨਾਂ ਤੇ ਜਿਹੜੀਆਂ ਆਪਾਂ ਫੜ ਫੜ ਫੜਾਈਆਂ ਸੀਗੀਆਂ। ਫਿਰ ਆਪ ਫਿਰ ਜਾਂਦੇ ਆ, ਜੇ ਕੋਈ ਕਹਿ ਦੇ ਨਾ ਜਾਂਦੇ, ਫਿਰ ਅਗਲਾ ਕਹਿਣਾ ਤੂੰ ਹੁਣ ਡਰਦਾ ਹੈ, ਕਿਉਂ ਪਿੰਡਾਂ 'ਚ ਲੋਕ ਸੱਦਦੇ ਨੇ, ਉੱਥੇ ਜਾਣਾ ਹੀ ਪੈਂਦਾ। ਫਿਰ ਆਪਾਂ ਤਾਂ ਅੰਦਰ ਬਹਿ ਜਾਂਗੇ ਜਾ ਕੇ। ਤੇ ਹੁਣ ਆਪਾਂ ਕੀ ਕਰੀਏ ਯਾਰ, ਕਿਵੇਂ ਲੜੀਏ ਕੀ? ਹੁਣ ਸਰਕਾਰਾਂ ਦੇ ਐਡੇ ਅਫਸਰਾਂ ਨੇ ਉੱਥੇ ਲਿਖਤੀ ਦਿੱਤਾ, ਮੈਨੂੰ ਤਾਂ ਪਤਾ ਸੀ ਉਹਨਾਂ ਦਾ ਕਿਹੜਾ ਲਿਖਤੀ ਹੁੰਦਾ। ਆਟੇ ਦੀਆਂ ਗਾਵਾਂ ਬਣਾ ਕੇ ਉਹੀ ਫੌਜ ਸੀ, ਉਹੀ ਪੁਲਿਸ ਸੀ, ਉਹਦੀ ਲਾਲ ਆਪਣੇ ਔਰੰਗਜ਼ੇਬ ਦੀ ਲਾਲਾ, ਉਸ ਤੋਂ ਬਾਅਦ ਹਰ ਵਾਰ ਲਾਲਾ, 1984 ਵੇਲੇ ਲਾਲਾ, ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਉਦੋਂ ਵੀ ਇਹਨਾਂ ਨੇ ਕੀ ਕੁਛ ਕਰਿਆ। ਸੰਤ ਸਿੰਘ ਲੌਂਗੋਵਾਲ ਵਰਗੇ ਮੀਟਿੰਗਾਂ ਕਰਕੇ ਆਉਂਦੇ ਰਹੇ ਉਦੋਂ ਕੀ ਕੁਛ, ਉਹ ਸਾਰਾ ਧੜਾ ਤਾਂ ਐ ਮੀਟਿੰਗ ਕਰੀ ਹੈ ਵੀ ਅਸੀਂ ਭਾਈ ਜਾਂਦੇ ਨਹੀਂ, ਰਾਜੀਵ ਗਾਂਧੀ ਨਾਲ ਮਿਲਦੇ ਨਹੀਂ, ਕੋਈ ਉਹਨਾਂ ਨਾਲ ਸਹਿਮਤ ਨਹੀਂ ਹੁੰਦੀ। ਸੰਤ ਜਰਨੈਲ ਉਹ ਜਿਹੜਾ ਉਹ ਸੀ ਲੌਂਗੋਵਾਲ ਵਾਲਾ, ਉਹਦਾ ਇਕੱਲੇ ਦੀ ਅਗਲੇ ਸਵੇਰੇ ਦਿਨ ਰੇਡੀਓ ਤੇ ਕਹਿੰਦੇ ਖਬਰ ਚੱਲ ਪਈ ਵੀ ਸੰਤ ਨੇ ਕਰ ਲਿਆ ਉਹਨੇ ਲੌਂਗੋਵਾਲ ਵਾਲੇ ਨੇ ਵੀ ਸਮਝੌਤਾ, ਦੂਜੇ ਬੰਦੇ ਸਾਰੇ ਪਾਸੇ ਇੱਕ ਪਾਸੇ ਸਟੈਂਡ ਲਈ ਖੜੇ ਨੇ। ਹੁਣ ਮੈਂ ਤੇਰੇ ਚੈਨਲ ਰਾਹੀਂ ਐਂ ਬੇਨਤੀ ਕਰਦਾ ਵੀ ਸਭ ਦੂਜੇ ਜਿੰਨੇ ਵੀ ਸਿਆਸੀ ਨੇ ਜਾਂ ਬੁੱਧੀਮਾਨ ਲੋਕ ਨੇ, ਉਹ ਇਹ ਗੱਲ ਸੋਚਣ, ਭੈਣਾਂ ਤੇ ਮਾਵਾਂ ਤੇ ਜਦੋਂ ਪਰਚੇ ਇਹ ਪਾ ਦਿੰਦੇ ਨੇ ਤਾਂ ਪਿੱਛੇ ਕੀ ਰਹਿ ਗਿਆ ਯਾਰ? ਇਦੋਂ ਉੱਤੇ ਹੋਰ ਕੀ ਹੋਊਗਾ ਬਾਈ? ਇਸ ਤੋਂ ਉੱਤੇ ਹੋਰ ਜ਼ੁਲਮ ਕੀ? ਹੁਣ ਉਹ ਜ਼ਮਾਨਾ ਤਾਂ ਹੈ ਨਹੀਂਗਾ ਵੀ ਚੱਕ ਕੇ ਐਨਕਾਊਂਟਰ ਵੀ ਹੋਈ ਜਾਂਦੇ ਨੇ, ਵੈਸੇ ਅੱਜ ਵੀ ਕਰੇ ਨੇ ਗੈਂਗਸਟਰੀ ਦੇ ਨਾਂ ਤੇ। ਮੈਨੂੰ ਉਹ ਜ਼ਮਾਨਾ ਤਾਂ ਹੈ ਨਹੀਂਗਾ ਵੀ ਹੁਣ ਉਹ ਯਾਰ ਕਿਸ ਹਿਸਾਬ ਨਾਲ ਇਹ ਕਿਵੇਂ ਕੀ ਕਰ ਰਹੇ ਨੇ, ਕਿਵੇਂ ਡਰਾ ਰਹੇ ਨੇ। ਇੱਕ ਬਸ ਤਾਂ ਕਹਿ ਰਹੇ ਆ ਵੀ ਅਸੀਂ ਸਾਰਾ, ਇੱਕ ਦੋ ਲੀਡਰਾਂ ਨੇ ਵੀ ਕਿਹਾ ਹੈਗਾ ਵੀ ਅਸੀਂ ਭਰਪਾਈ ਕਰਵਾਵਾਂਗੇ ਕੈਮਰੇ ਫੁੱਟਿਆਂ ਦੀ ਜਾਂ ਆਹ ਕਰਵਾਵਾਂਗੇ। ਹੁਣ ਫਿਰ ਉਹ ਭਰਪਾਈ ਕਿੱਧਰ ਗਈ? ਲੀਡਰਾਂ ਨੇ ਬਿਆਨ ਦਿੱਤੇ ਨੇ, ਮੈਂ ਸੁਣੇ ਨੇ ਵੀ ਅਸੀਂ ਭਰਪਾਈ ਕਰਵਾ ਦਾਂਗੇ, ਸਾਡੇ ਨਾਲ ਵਾਅਦੇ ਕਰੇ ਨੇ। ਹੁਣ ਮੈਂ ਤਾਂ ਤੈਨੂੰ ਕਿਹਾ ਸੀ ਵੀ 10 ਤਰੀਕ ਦਾ ਇੰਤਜ਼ਾਰ ਕਰੋ, 10 ਤਰੀਕ ਨੂੰ ਪਤਾ ਲੱਗੂ, ਕੀ ਪਤਾ ਖਬਰੇ ਭਾਨੇ ਨੂੰ ਛੱਡ ਹੀ ਜਾਣ। ਉਹਦੇ ਸੀਐਮ ਮਾਨ ਲਾਈਵ ਆਏ ਸੀ, ਜਿਵੇਂ ਉਹ ਕਹਿ ਰਹੀ ਸੀ ਲੋਕ ਇਹੋ ਜਿਹਾ ਕੁਛ ਕਰ ਰਹੇ ਨੇ। ਮੈਨੂੰ ਤਾਂ ਨਹੀਂ ਲੱਗਦਾ ਯਾਰ ਇਹ ਉਹਦਾ ਐਲਾਨ ਹੋਊਗਾ, ਮੈਨੂੰ ਤਾਂ ਕਿਤੋਂ ਹੋਰ ਹੀ ਤੂੰਬੀ ਹਿਲਦੀ ਲੱਗਦੀ ਹੈ ਵੀ ਉਹਨੂੰ ਪਤਾ ਪੰਜਾਬ ਵੀ ਬੰਦਾ, ਉਹ ਪੰਜਾਬ ਦਾ ਇਤਿਹਾਸ ਪੜ੍ਹਿਆ, ਉਹ ਤਾਂ ਇਹੋ ਜਿਹਾ ਕੁਛ ਕਰਦਾ ਨਹੀਂ ਯਾਰ, ਹਨਾ? ਖੜ ਜਾ ਇੱਕ ਮਿੰਟ ਕੋਈ ਫੋਨ। ਹਾਂ ਚੱਲ ਚੱਲੀ ਚੱਲ ਤੂੰ।
ਤੇ ਇੱਕ ਪਰਮਿੰਦਰ, ਕਾਫੀ ਜਿੰਨੇ ਲੋਕ ਗਏ ਸੀਗੇ ਭਾਨੇ ਦੀ ਰਿਹਾਈ ਦੇ ਲਈ ਸੰਗਰੂਰ, ਹਨਾ?
ਹਾਂ ਹਾਂ।
ਉਹਨਾਂ ਨੂੰ ਇੱਕ ਵਿਸ਼ਵਾਸ ਜਿਹਾ ਹੋ ਗਿਆ ਸੀ ਵੀ 10 ਤਰੀਕ ਨੂੰ ਰਿਹਾ ਕਰ ਦੇਣਗੇ। 10 ਤਰੀਕ ਤਾਂ ਹਜੇ ਬਾਕੀ ਪਈ ਆ, ਬੇਸ਼ੱਕ ਪਰਚੇ ਦਰਜ ਕਰਤੇ। ਹੋ ਸਕਦੀ।
ਉਹ ਪਰਚੇ ਦਾ ਤਿੰਨ ਨੂੰ ਹੀ ਦਰਜ ਕਰਤਾ ਸੀ 5:29 ਤੇ, ਸਮਝੌਤੇ ਤੋਂ ਘੰਟਾ ਡੇਢ ਘੰਟਾ ਪਹਿਲਾਂ, 2 ਘੰਟੇ ਪਹਿਲਾਂ, 2 ਘੰਟੇ ਪਹਿਲਾਂ ਹੀ ਕਰਤਾ ਸੀ ਪਰਚਾ ਦਰਜ। ਤਾਂ ਇਹਨਾਂ ਦਾ ਕੀ ਹੁੰਦਾ ਯਾਰ? ਇਹਨਾਂ ਨੇ ਤਾਂ ਮੁਲਾਜ਼ਮਾਂ ਦਾ ਵੀ ਕੋਈ ਕਸੂਰ ਨਹੀਂ, ਆਪਾਂ ਉਹਨਾਂ ਨੂੰ ਕਹੀ ਜਾ, ਉਹਨਾਂ ਨੂੰ ਤਾਂ ਉੱਪਰੋਂ ਹੁਕਮ ਹੁੰਦਾ, ਉਹ ਪੜਾਇਆ ਉਹਨਾਂ ਨੂੰ ਕਾਨੂੰਨ ਮੰਨ ਲੈ, ਉਹਨਾਂ ਨੂੰ ਸਮਝਾਇਆ ਜਾਂਦਾ ਵੀ ਤੁਸੀਂ ਭੀੜ ਨੂੰ ਕਿਵੇਂ ਵੀ ਮੋਨੋਰੇਟ ਕਰਨਾ ਹੈ, ਕਿਵੇਂ ਵੀ ਕੰਟਰੋਲ ਕਰਨਾ ਹੈ, ਕੁਛ ਮਰਜ਼ੀ। ਹੁਣ ਯਾਰ ਇਹਨਾਂ ਦੀ ਇਹ ਕੀ ਲਿਖਤੀ ਦਿੱਤਾ ਕਿੱਧਰ ਗਿਆ? ਹੁਣ ਲਿਖਤੀ ਦਿੱਤੀ ਦਾ ਕੀ ਹੋ ਗਿਆ? ਜਾਂ ਤੇਰੇ ਚੈਨਲ ਤੇ ਇੰਟਰਵਿਊਆਂ ਪਈਆਂ ਨੇ, ਤੂੰ ਪਾ ਦੀਆਂ OSD ਨਾਲ ਤੂੰ ਆਪ ਕਰੇ ਹੋਇਆ ਬਚਨ ਵੀ ਸਵਾਲ, ਜਾਂ ਆਪਣੇ ਬੁੱਧਰਾਮ ਨਾਲ, ਹਨਾ, ਬਣਾ ਵਾਲੀ ਨਾਲ, ਹਨਾ। ਹਾਲਾਂਕਿ ਬਣਾ ਵਾਲੀ ਹੁਣ ਵੀ ਕਹਿ ਰਿਹਾ, ਜਦੋਂ ਹੁਣ ਉਹਨਾਂ ਕੋਲੇ ਜਾਂਦੀ ਆਪਣੀ ਟੀਮ ਇਕੱਠੀ ਹੋ ਕੇ ਵੀ ਭਾਈ ਤੁਸੀਂ ਕਿਹਾ ਸੀ, ਉਹ ਤਾਂ ਕਹਿੰਦਾ ਅਸੀਂ ਕਹੀ ਨਹੀਂ, ਅਸੀਂ ਕਦੋਂ ਕਿਹਾ ਪਰਚੇ ਕੈਂਸਲ ਕਰਾਂਗੇ, ਕੈਂਸਲੇਸ਼ਨ ਲਾਵਾਂਗੇ। ਉਹ ਪਤਾ ਕੀ ਕਹਿ ਰਹੇ ਨੇ ਵੀ ਧਰਨਾ ਚੱਕ ਦੋ। ਆਪਾਂ ਕਿਉਂ ਧਰਨਾ ਚੱਕੀਏ ਭਾਈ? ਧਰਨਾ ਕੀ ਪਰਚਿਆਂ ਪਿੱਛੇ ਲਾਇਆ? ਹੋਰ ਪਾ ਦਿਓ, 20 ਪਾ ਦਿਓ ਮੇਰੇ ਤੇ, ਅੱਜ ਚੱਕ ਕੇ ਲੈ ਜਾਓ, ਮੇਰੇ ਪਰਿਵਾਰ ਨੂੰ ਵੀ ਲੈ ਜਾਓ।
ਪਰਮਿੰਦਰ ਨੂੰ ਕਾਫੀ ਲੋਕਾਂ ਦੇ ਫੋਨ ਆ ਰਹੇ ਨੇ, ਕਹਿੰਦੇ ਵੀ ਸਾਡੀ ਮਦਦ ਕਰੋ, ਸਾਡਾ ਸਾਥ ਦਿਓ। ਪਰਮਿੰਦਰ ਨੂੰ ਰਾਜਨੀਤੀ ਵਾਲੇ ਲੋਕਾਂ ਦੇ ਫੋਨ ਵੀ ਆ ਰਹੇ ਨੇ ਜਾਂ ਕੋਈ ਆਮ ਲੋਕ ਹੀ ਨੇ ਜਿਹੜੇ?
ਨਹੀਂ, ਮੈਨੂੰ ਜ਼ਿਆਦਾਤਰ 80-85% ਤਾਂ ਆਮ ਲੋਕਾਂ ਦੇ ਆਉਂਦੇ। ਹੁਣ ਤੈਨੂੰ ਮੈਂ ਕੱਲ੍ਹ ਦੀ ਦੱਸ ਦੇਣਾ, ਮੈਨੂੰ ਦੋ ਮਾਤਾਵਾਂ ਦੇ ਫੋਨ ਆਏ ਨੇ।
ਇੱਕ ਤਾਂ ਆਪਣੀ ਮਾਨਸਾ ਤੋਂ ਜੇ ਕਹੇ ਤਾਂ ਉਹਨਾਂ ਦੇ ਘਰੇ ਚੱਲ ਵੜਦੇ ਆ। ਉਹ ਵਿਚਾਰੀ ਰੋਣ ਲੱਗ ਗਈ ਮੇਰੇ ਕੋਲ। ਜਿਵੇਂ ਮੇਰਾ ਉਦੋਂ ਬਾਅਦ ਮੇਰਾ ਮਨ ਦੁਖੀ ਹੋਇਆ 5 ਵਜੇ ਤੋਂ ਬਾਅਦ। ਮੈਂ 5 ਵਜੇ ਤੋਂ ਬਾਅਦ ਤਾਂ ਯਾਰ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿੱਥੇ ਫਿਰਦਾ ਕਿੱਥੇ ਨਾ। ਜਦੋਂ ਮੈਂ ਉਹ ਮਾਤਾ ਦੇ ਬੈਣ ਸੁਣੇ, ਉਹਨੇ ਮੇਰੇ ਤੇ ਫੋਨ ਤੇ ਬੈਣ ਪਾਏ ਵੀ ਮੇਰਾ ਇੱਕ ਪੁੱਤ ਹੈ, ਉਹ ਇਸ ਟਾਈਮ ਬੁਰੇ ਹਾਲ 'ਚ ਪਿਆ, ਤੂੰ ਜਾਂ ਤਾਂ ਮੈਨੂੰ ਲੈ ਜਾ ਕਿਤੇ ਆਪਦੇ ਘਰੇ ਲੈ ਜਾ ਜਾਂ ਉਹਨੂੰ ਲੈ ਜਾ, ਚੰਗੇ ਸਰਦੇ ਵਰਦੇ ਦੀ ਹੈ। ਮੈਂ ਆਖਿਆ ਮਾਤਾ ਕੀ ਹੱਲ ਕਰਾਂ? ਮਹਾ ਮਾਤਾ ਤੂੰ ਥਾਣੇ 'ਚ ਜਾ। ਕਹਿੰਦੀ ਬਜਾ 20 ਵਾਰ ਬਾਗੀ। ਮਹਾ ਮਾਤਾ ਤੂੰ ਇਹਨੂੰ ਉਹ ਕਰਵਾ ਲੈ ਕੇ ਜਾ, ਇਹਨੂੰ ਬੁਲਾ ਪੁਲਿਸ ਨੂੰ, ਮੌਕਾ ਦਿਖਾ। ਉਹ ਕਹਿੰਦੀ ਪੁੱਤ ਕੀ ਕਰਾਂ, ਆਉਂਦਾ ਨਹੀਂ ਕੋਈ। ਇੱਕ ਮੈਨੂੰ ਭੈਣ ਦਾ ਫੋਨ ਆਉਂਦਾ ਫਤਿਹਗੜ੍ਹ ਤੋਂ, ਉਹਦਾ ਭਾਈ ਹੁੰਦਾ ਉਹਦਾ ਵੀ ਆਪਾਂ ਘਰੇ ਵਗ ਜਾਣਾ ਜੇ ਕਹੇ, ਉਹਦਾ ਮਾਂ ਪਿਓ ਬਜ਼ੁਰਗ ਹੈ, ਉਹਦੀ ਮਾਂ ਦੀਆਂ ਉਂਗਲਾਂ ਗਲ ਰੱਖੀਆਂ ਨੇ ਸ਼ੂਗਰ ਵਾਲੇ ਮੁੰਡੇ ਦੀਆਂ। ਉਹ ਆਪ ਦੀ ਦਵਾਈ ਲੈਣ ਖਾਤਰ ਜੋ ਕੁੜੀ ਪੈਸੇ ਪਾਉਂਦੀ ਹੈ ਜਾਂ ਉਹਦਾ ਜਮਾਈ ਪੈਸੇ ਪਾਉਂਦਾ, ਉਹ ਖੋਹ ਕੇ ਲੈ ਜਾਂਦਾ ਰੋਜ਼ ਤੇ ਡੱਕਿਆ ਹੁੰਦਾ, ਬੇਸੁੱਧ ਹੁੰਦਾ। ਆਪਣੇ ਬੱਚੇ ਤਾਂ ਨਸ਼ੇ ਨਾਲ ਮਰ ਰਹੇ ਨੇ, ਇਹ ਦਾਅਵੇ ਕਰ ਰਹੇ ਨਸ਼ੇ ਖਤਮ ਕਰਨ ਦੇ। ਅੱਛਾ, ਨਸ਼ੇ ਵਾਲਿਆਂ ਨੂੰ ਇਹ ਫੜ ਨਹੀਂ ਰਹੇ, ਜੇ ਫੜਦੇ ਨੇ ਤਾਂ ਦੂਜੇ ਤੀਜੇ ਦਿਨ ਛੱਡ ਦਿੰਦੇ ਨੇ। ਉਹਨਾਂ ਨੂੰ ਕਹਿ ਰਹੇ ਨੇ, ਗਰੁੱਪ ਬਣਾ ਰਹੇ ਨੇ ਵੀ ਤੁਸੀਂ ਇਕੱਠੇ ਹੋ ਕੇ ਝੋਟੇ ਨੂੰ ਮਾਰ ਦਿਓ, ਝੋਟੇ ਨੂੰ ਚੁੱਪ ਕਰਾ ਦਿਓ। ਉਹ ਤਾਂ 2 ਦਿਨਾਂ ਚ ਬਾਹਰ ਆ ਜਾਂਦੇ ਨੇ। ਆ ਜਿਹੜੇ ਪੰਜਾਬਾਂ ਖਾਤਰ ਲੜਦੇ ਨੇ ਜਾਂ ਬੋਲਦੇ ਨੇ, ਉਹਨਾਂ ਤੇ ਇਹ ਪਰਚੇ ਪਾਈ ਜਾਂਦੇ ਨੇ। ਫੇਰ ਕੁਛ ਆਪਣੀਆਂ ਵੀਡੀਓ ਕੱਟ ਕੇ ਚਲਾਤੀਆਂ। ਆਪਾਂ ਤੇਰੇ ਚੈਨਲ ਤੇ ਵੀ Interview ਕਰੀ ਸੀ ਵੀ ਭਾਈ ਕਿਸੇ ਦਾ ਕੋਈ ਦੋਸ਼ ਨਹੀਂ, ਚਲੋ ਕੋਈ ਕਿਵੇਂ ਪਹੁੰਚ ਗਿਆ, ਕੋਈ ਕਿਸੇ ਨੂੰ ਨਾ ਪਹੁੰਚ, ਜਿਹੜਾ ਪਹੁੰਚ ਗਿਆ ਉਹ ਜੋਧਾ, ਜੋ ਨਹੀਂ ਪਹੁੰਚਿਆ ਉਹ ਸਾਡੇ ਵਰਗਾ ਹਨਾ ਵੀ ਚਲੋ ਉਹ ਵੀ ਬਾਅਦ ਚ ਜਦੋਂ ਸਟੇ ਲੱਗੀ ਪਹੁੰਚ ਜਾਂਦਾ। ਪਰ ਯਾਰ ਸਮਝੌਤਾ ਜਿਹੜਾ ਉੱਥੇ ਕਰਿਆ ਸੀਗਾ ਉਹ ਕਿਸ ਹਾਲਾਤਾਂ ਨਾਲ ਹੋਇਆ, ਕਿਹਦੀ ਕਿਹਦੀ ਸਹਿਮਤੀ ਨਾਲ ਹੋਇਆ, ਕਿਵੇਂ ਹੋਇਆ? ਕਿਉਂ ਐਟ ਏ ਟਾਈਮ 100 ਗੱਲਾਂ ਹੁੰਦੀਆਂ, ਭੀੜ ਭੜਕੀ ਹੁੰਦੀ ਆ, ਕੋਈ ਭੀੜ ਸ਼ਰਾਰਤ ਕਰ ਦਿੰਦੀ, ਕੋਈ ਅਗਜਣੀ ਕਰ ਦਿੰਦੀ ਕਿਸੇ ਨੂੰ, ਪੁਲਿਸ ਵਾਲੇ ਨੂੰ ਹੀ ਆਪਦੀ ਭਰਾ ਨੇ ਉਹ ਪੱਗਾਂ ਵਾਲੇ। ਹੁਣ ਜੇ ਉਹਦੇ ਆਪਾਂ ਉਹ ਜਾਣ ਦੀ ਕੋਸ਼ਿਸ਼ ਕਰਦੇ, ਸਾਰੇ ਸ਼ਸਤਰਧਾਰੀ ਸਿੰਘ ਸੀ ਹਨਾ। ਬਾਹਲੇ ਲੋਕ ਮੈਨੂੰ ਕਹਿੰਦੇ ਤੇਰੇ ਨਾਲ ਸ਼ਸਤਰਧਾਰੀ ਚੜ੍ਹਦੀ ਕਲਾ ਸਿੰਘ ਸੀ। ਹੁਣ ਮੈਂ ਸੰਗਰੂਰ ਤੱਕ ਕਿਵੇਂ ਜਾਂਦਾ? ਇੱਥੇ ਲੜ ਕੇ ਵਗ ਜਾਂਦਾ, ਗਾਹਾਂ ਲੜ ਕੇ ਵਗ ਜਾਂਦਾ, ਫੇਰ ਤਾਂ ਮੈਨੂੰ ਮਿੰਟ 'ਚ ਹੀ ਇਹ ਗੁੰਡਾ ਬਣਾ ਦਿੰਦੇ, ਖਾਲਿਸਤਾਨੀ ਬਣਾ ਦਿੰਦੇ।